ਜੇ ਪਹਿਲਾਂ ਆਪਦਾ ਤਾਂ ਦੇਖੋ ਵੀ ਆਪਾਂ ਕਿੱਥੇ ਖੜ੍ਹੇ ਆਂਗੇ। ਆਪਦੀ ਸੱਸ ਨੂੰ ਤਾਂ ਰੋਟੀ ਦੇਣੀ ਵੀ ਔਖੀ ਲੱਗਦੀ ਆ, ਆਪਾਂ ਗਾਲਾਂ ਕੱਢਦੇ ਦੂਜੇ ਨੂੰ, ਆਪਾਂ ਕਹਿੰਦੇ ਲੈ ਇਹ ਤਾਂ ਵਰਤਣ ਵਾਲੀ ਨਹੀਂ ਹੈਗੀ ਕਿਸੇ ਨਾਲ, ਇਹ ਤਾਂ ਕਹਿੰਦੀ ਆ ਮੈਂ ਕਿਸੇ ਨਾਲ ਵਰਤਣਾ ਹੀ ਨਹੀਂ ਹੈਗਾ, ਇਹ ਤਾਂ ਇੰਨੀ, ਇਹ ਤਾਂ ਇਹੋ ਜਿਹੀ ਹੋਈ ਆ ਗਈ ਇਹ। ਆਪਾਂ ਇਹੋ ਜਿਹੀਆਂ ਗੱਲਾਂ ਕਰਦੇ ਹਾਂ ਹੈ ਨਾ ਵੀ ਇਹ ਤਾਂ ਹੈ ਨਹੀਂ ਕਿਸੇ ਲਾਇਕ, ਇਹ ਤਾਂ ਜੇ ਉਹ ਪਤਾ ਨਹੀਂ ਕੀ ਕੀ ਗੱਲਾਂ ਕਰਦੇ ਆ। ਪਰ ਆਪਾਂ ਆਪ ਕੀ, ਆਪ ਆਪਦੀ ਸੱਸ ਨੂੰ ਕਦੇ ਆਪਾਂ ਰੋਟੀ ਨਹੀਂ ਰੱਜ ਨਾਲ ਠੰ ਗਰਮ ਰੋਟੀ ਤਾਂ ਕੀ ਗਰਮ ਗਰਮ ਦੇਣੀ ਆ, ਠੰਡੀ ਰੋਟੀ ਵੀ ਨਹੀਂ ਦੇਣ ਜੋਗੇ ਹੈਗੇ, ਠੰਡੀ ਰੋਟੀ ਵੀ ਨਹੀਂ ਦਿੰਦੇ। ਪਰ ਮੈਂ ਤਾਂ ਕਹਿੰਦੀ ਮੈਨੂੰ ਬਹੁਤ ਸਕੂਨ ਮਿਲਦਾ, ਪਰ ਜਦੋਂ ਹੈ ਨਾ ਮਾਂ ਬਾਪ ਐ ਬੈਠੇ ਹੁੰਦੇ ਉਹਨੂੰ ਆਪਾਂ ਗਰਮ ਗਰਮ ਰੋਟੀ ਦਿੰਦੇ ਹਾਂ ਖੁਸ਼ੀ ਨਾਲ ਬਣਾ ਕੇ ਵੀ ਮੈਂ ਛੇਤੀ ਛੇਤੀ ਆਹ ਬਣਾ ਕੇ ਦੇਵਾਂ। ਮੈਂ ਤਾਂ ਜਦੋਂ ਕੋਈ ਐਵੇਂ ਆਪਦੀ ਪ੍ਰਸ਼ੰਸਾ ਨਹੀਂ ਹੈਗੀ, ਪਰ ਮੈਨੂੰ ਬਹੁਤ ਸਕੂਨ ਮਿਲਦਾ ਹੁੰਦਾ ਜਦੋਂ ਕੋਈ ਮੈਂ ਚੀਜ਼ ਬਣਾ ਕੇ ਲਿਆ ਕੇ ਉਹਨਾਂ ਦੇ ਮੂਹਰੇ ਧਰਾਂ। ਭਾਵੇਂ ਬੰਦਾ ਹੈ ਨਾ ਖੁਸ਼ੀ ਨਾਲ ਐਕਸੈਪਟ ਨਾ ਕਰੇ, ਭਾਵੇਂ ਜਿਵੇਂ ਮਰਜ਼ੀ ਹੈ ਨਾ, ਭਾਵੇਂ ਬੰਦਾ ਤਾਰੀਫ ਨਾ ਕਰੇ, ਬਸ ਇੱਕ ਆਪਦੇ ਆਪ ਨੂੰ ਸਕੂਨ ਮਿਲ ਜਾਂਦਾ ਗਾ। ਪਰ ਉਹਨਾਂ ਨੂੰ ਅੰਦਰੋਂ ਤਾਂ ਅਸੀਸ ਤਾਂ ਉਹਨਾਂ ਦੇ ਅੰਦਰੋਂ ਤਾਂ ਨਿਕਲਦੀ ਹੋਊ, ਭਾਵੇਂ ਮੂੰਹ 'ਤੇ ਕੋਈ ਕਹਿ ਵੀ ਦਿੰਦਾ, ਕੋਈ ਨਹੀਂ ਵੀ ਕਹਿੰਦਾ ਹੁੰਦਾ, ਆਪਦਾ ਆਪਦਾ ਸੁਭਾਅ ਹੁੰਦੇ ਆ। ਪਰ ਹੈ ਨਾ ਅੰਦਰੋਂ ਇੰਨਾ ਸਕੂਨ ਮਿਲਦਾ ਹੁੰਦਾ ਆਪਦੇ ਆਪ ਨੂੰ ਕਿਸੇ ਮੈਂ ਚੀਜ਼ ਦੇ ਕੇ ਐਂ ਬੈਠੇ ਦੀ ਕੋਈ ਸੇਵਾ ਕਰਨੀ। ਤੁਸੀਂ ਕਦੇ ਕਰਕੇ ਦੇਖਿਓ ਐਵੇਂ ਮਾਂ ਬਾਪ ਨਾਲ ਕੋਈ ਵੀ ਚੀਜ਼ ਲਿਆ ਕੇ ਦੇ ਦੇਣੀ ਜਾਂ ਜੇ ਉਹਨਾਂ ਨੂੰ ਕੋਈ ਆ ਕੇ ਗੱਲ ਦੱਸਣੀ ਹੈ, ਬੈਠਣਾ ਜੇ ਬਹੁਤ ਵਧੀਆ ਲੱਗਦਾ ਇਹ ਗੱਲਾਂ ਜੇ ਆਪਣੇ ਘਰੇ ਹੋਣਗੀਆਂ। ਬਾਕੀ ਜੇ ਮੈਂ ਆਪਦੇ ਘਰੇ ਕਰਦੀ ਹੂੰ ਫੇਰ ਹੀ ਆਪਾਂ ਦੂਜੇ ਨੂੰ ਕਹਾਂਗੇ ਹੈ ਨਾ, ਪਹਿਲਾਂ ਆਪਾਂ ਆਪਦੇ ਆਪ ਕਰੀਏ। ਮੈਨੂੰ ਤਾਂ ਇਹ ਬਹੁਤ ਵਧੀਆ ਲੱਗਦੀਆਂ ਨੇ ਗੱਲ, ਇਹ ਮੈਨੂੰ ਤਾਂ ਬਹੁਤ ਸਕੂਨ ਦਿੰਦੀ ਹੈ। ਮੇਰਾ ਤਾਂ ਵੈਸੇ ਵੀ ਇੱਕ ਸੁਭਾਅ ਆਪਦਾ ਹੈਗਾ ਜਿਹੜਾ ਵੀ ਜਿਨ੍ਹਾਂ ਨਾਲ ਪਿਆਰ ਆ, ਜਿਹੜਾ ਕੋਈ ਘਰੇ ਆਉਂਦਾ ਵੀ ਆ, ਭਾਵੇਂ ਕੋਈ ਵੀ ਹੈ ਨਾ, ਦਿਲ 'ਚ ਜਿਹਦੇ ਕੋਈ ਨਹੀਂ ਇਹੋ ਜਿਹਾ ਹੁੰਦਾ, ਆਪਾਂ ਤਾਂ ਉਹਦਾ ਮਨੋਂ ਸਤਿਕਾਰ ਵਧੀਆ ਕਰਦੇ ਆਂਗੇ। ਪਰ ਜਿਹਨੇ ਪਹਿਲਾਂ ਹੀ ਪਤਾ ਲੱਗ ਹੀ ਜਾਂਦਾ ਗਾ ਜਿਹਦੇ ਦਿਲ 'ਚ ਆਉਂਦਾ ਹੀ ਇਹੋ ਜਿਹਾ ਕੁਛ, ਜਿਹਨੇ ਆ ਕੇ ਕਿਸੇ ਦਾ ਕੁਛ ਹੋਇਆ ਵੀ ਹੁੰਦਾ, ਜਿਵੇਂ ਲਗਾ ਲਓ ਮੇਰੇ ਚਾਚਾ ਜੀ ਦਾ ਹੈ ਨਾ ਇੱਦਾਂ ਹੋਇਆ, ਜਿਨ੍ਹਾਂ ਨੇ ਨਹੀਂ ਦੁੱਖ ਮਨਾਇਆ, ਮੈਨੂੰ ਦੁੱਖ ਤਾਂ ਹੈਗਾ ਹੀ ਆ, ਮੈਂ ਉਹ ਬੰਦਿਆਂ ਨਾਲ ਮੇਰਾ ਦਿਲ ਤਾਂ ਕਦੇ ਮਿਲਣਾ ਨਹੀਂ ਹੈਗਾ। ਉਹ ਬੰਦਾ ਜੇ ਆ ਕੇ ਫਿਰ ਵੀ ਹੈ ਨਾ ਗੱਲ ਨਾ ਕਰੇ, ਵੀ ਕੋਈ ਗੱਲ ਤੋਰੇ ਹੀ ਨਾ, ਕੋਈ ਪੁੱਛੇ ਹੀ ਨਾ, ਫਿਰ ਕਿੰਨਾ ਆਪਣਾ ਮਨ ਦੁਖੀ ਹੋਊ, ਕਿਵੇਂ ਆਪਣੀ ਉਹਦੇ ਨਾਲ ਹੈ ਨਾ ਕਦੇ ਦਿਲ ਨਹੀਂ ਮਿਲਦਾ ਹੁੰਦਾ ਇਹੋ ਜਿਹੇ ਲੋਕਾਂ ਨਾਲ। ਆਪਣਾ ਤਾਂ ਇਹੀ ਅਸੂਲ ਹੈਗਾ। ਹੁਣ ਪਹਿਲਾਂ ਤਾਂ ਮੇਰਾ ਇੱਦਾਂ ਹੁੰਦਾ ਸੀ, ਮੈਂ ਭੁੱਲ ਭੁੱਲ ਜਾਂਦੀ ਸੀਗੀ, ਹੁਣ ਵੀ ਕਈ ਵਾਰ ਭੁੱਲ ਜਾਂਦੇ ਹਾਂ, ਗੱਲਾਂ ਭੁਲਾਉਣੀਆਂ ਪੈਂਦੀਆਂ ਨੇ, ਬਹੁਤ ਗੱਲਾਂ ਭੁਲਾਉਣੀਆਂ ਪੈਂਦੀਆਂ ਨੇ ਬੰਦਿਆਂ ਨੂੰ। ਪਰ ਹੈ ਨਾ ਉਹ ਫਿਰ ਵੀ ਉਹ ਗੱਲ ਨਹੀਂ ਬਣਦੀ ਕਿ ਜੀਅ ਨਹੀਂ ਕਰਦਾ ਫਿਰ ਅਗਲੇ ਦੇ ਵੀ ਐਵੇਂ ਜਾਣ ਨੂੰ, ਖੜ੍ਹਨ ਨੂੰ। ਅਗਲਾ ਭਾਵੇਂ ਕਹਿ ਤਾਂ ਦਿੰਦੇ ਲੋਕ, ਲੈ ਉਹ ਤਾਂ ਹੈ ਨਹੀਂ ਖੜ੍ਹਨ ਵਾਲੀ, ਇਹ ਤਾਂ ਐਂ ਕਿਸੇ ਦੇ ਜਾਂਦੀ ਨਹੀਂ, ਜੇ ਵੋ ਅਗਲੇ ਨੂੰ ਵੀ ਕੀ ਅਗਲੇ ਨਾਲ ਬੀਤੀ। ਜਿਵੇਂ ਕਹਿ ਦਿੰਦੇ ਆ ਵੀ ਨੂੰਹ ਹੈ ਨਾ ਇੱਕ ਚੀਕਦੀ, ਜ਼ਬਾਨ ਲੜਾਉਂਦੀ ਸਾਰਿਆਂ ਨੂੰ ਦੇਖਦੀ ਆ, ਪਰ ਉਹਦੇ ਨਾਲ ਕੋਈ ਕਿਵੇਂ ਕਰ ਰਿਹਾ ਗਾ, ਉਹ ਕੋਈ ਵੀ ਜੇ ਕੁਝ ਵੀ ਕਰ ਰਹੀ ਆ, ਉਹ ਉਹ ਕਿਉਂ ਕਰ ਰਹੀ ਆ? ਕੋਈ ਹੁਣ ਆ ਕੇ ਹੈ ਨਾ ਐਵੇਂ ਤਾਂ ਕਿਸੇ ਦੇ ਕੋਈ ਉਹ ਕੁਝ ਕਰਨ ਨੂੰ ਨਹੀਂ ਰਿਹਾ ਗਾ। ਜੇ ਉਹਦੇ ਨਾਲ ਕੁਛ ਗਲਤ ਹੋਇਆ ਤਾਂ ਹੀ ਉਹ ਬੰਦਾ ਸਟੈਪ ਚੱਕੂਗਾ। ਕਦੇ ਵੀ ਕੋਈ ਸਟੈਪ ਚੱਕਦਾ ਨਹੀਂ ਗਾ, ਕੋਈ ਵੀ ਇਨਸਾਨ ਆ, ਤੁਸੀਂ ਦੇਖ ਲਿਓ, ਉਹ ਉਦੋਂ ਹੀ ਉਹ ਕਰੂਗਾ ਜਦੋਂ ਉਹਦੇ ਨਾਲ ਗਲਤ ਹੋਇਆ ਹੋਊਗਾ। ਪਰ ਇਹ ਲੋਕ ਸਮਝਦੇ ਨਹੀਂ, ਇਹ ਲੋਕ ਨਾ ਸੱਚ ਤੋਂ ਨਫ਼ਰਤ ਕਰਦੇ ਆ। ਇਹ ਲੋਕ ਕਹਿੰਦੇ ਆ ਸੱਚ ਮੂਹਰੇ ਨਾ ਆਵੇ, ਸੱਚ ਬੋਲੋ ਨਾ ਤੁਸੀਂ।
ਇਹ ਲੋਕ ਇੱਦਾਂ ਕਹਿੰਦੇ ਵੀ ਸੱਚ ਨਾ ਬੋਲੋ, ਬਸ ਜਿਵੇਂ ਅਸੀਂ ਕਹਿ ਤਾ ਉਵੇਂ ਚੱਲੀ ਜਾਓ। ਇਹ ਤਾਂ ਜੀ ਇਹਦੇ ਕਰਕੇ ਐਂ ਹੋ ਗਿਆ, ਉਹਦੇ ਕਰਕੇ ਐਂ ਹੋ ਗਿਆ, ਲੈ ਐਂ ਕਰਨਾ ਪੈ ਗਿਆ ਉਹਨੂੰ, ਪਤਾ ਨਹੀਂ ਕੀ ਕੀ ਗੱਲਾਂ ਇਹੋ ਜਿਹੀਆਂ ਬਣਾਈ ਜਾਂਦੇ। ਲੋਕਾਂ ਤੋਂ ਆਪਦੇ ਘਰ ਸੰਭਲਦੇ ਨਹੀਂ ਹੈਗੇ, ਆਪਦੇ ਬੱਚੇ ਨਹੀਂ ਲੋਕਾਂ ਦੇ ਕਾਬੂ 'ਚ ਹੈਗੇ, ਆਪਦਾ ਕੁਛ ਨਹੀਂ ਕਾਬੂ 'ਚ, ਨਾ ਮਾਂ ਬਾਪ ਦੀ ਸੇਵਾ ਕਰਦੇ ਬੱਚੇ, ਨਾ ਬੱਚੇ ਮਾਂ ਬਾਪ ਦੀ ਕਰਦੇ, ਨਾ ਮਾਂ ਬਾਪ ਬੱਚਿਆਂ ਦੀ ਕੋਈ ਵੈਲਿਊ ਉਹਨਾਂ ਦੀ ਵੀ। ਬਸ ਮਾਂ ਅੱਜ ਕੱਲ੍ਹ ਇਹੋ ਜਿਹਾ ਕੁਛ ਹੋਇਆ ਪਿਆ ਗਾ। ਬਾਕੀ ਐਵੇਂ ਕਿਸੇ ਦੇ ਘਰ ਹੈ ਨਾ ਖਰਾਬ ਕਰਕੇ ਮਿਲਦਾ ਪਤਾ ਨਹੀਂ ਕੀ ਹੈ ਲੋਕਾਂ ਨੂੰ ਕੀ ਆ। ਤਾਂ ਹਰ ਕਿਸੇ ਦਾ ਹਰ ਕਿਸੇ ਦੇ ਘਰ 'ਚ ਥੋੜ੍ਹੀ ਬਹੁਤੀ ਅਣਬਣ ਹੁੰਦੀ ਹੈਗੀ। ਇਹ ਤਾਂ ਹੁੰਦੀ, ਜਿੱਥੇ ਪਿਆਰ ਆਉਣਾ ਉੱਥੇ ਮਾੜੀ ਮੋਟੀ ਲੜਾਈ ਵੀ ਤਾਂ ਹੋਊਗੀ। ਫਿਰ ਕਹਿੰਦੇ ਨੇ ਭਾਂਡੇ ਖੜਕਦੇ ਹੀ ਹੈਗੇ, ਫਿਰ ਇਹ ਦੂਸਰਿਆਂ ਦੇ ਭਾਂਡੇ ਹੀ ਖੜਕਦੇ ਆ ਜ਼ਿਆਦਾ, ਆਪਦੇ ਘਰ ਦੇ ਵੀ ਤੁਹਾਡੇ ਖੜਕਦੇ ਆ, ਉਹਨੂੰ ਤੁਸੀਂ ਕਾਹਤੋਂ ਉਹ ਕਰਦੇ ਹੋਗੇ? ਦੂਜੇ ਨੂੰ ਲੈ ਤਾਂ ਐਂ ਕਰਦਾ ਐਂ ਕਰਦਾ ਵੀ ਤੁਸੀਂ ਕੀ। ਹੁਣ ਕਿਸੇ ਦੇ ਵੀ ਘਰ 'ਚ ਚਲੇ ਜਾਇਓ, ਕਿਸੇ ਦੇ ਮਾਂ-ਬਾਪ ਐ ਨਹੀਂ ਹੋਣੇ ਵੀ ਮੰਜੇ ਤੋਂ ਲੱਤ ਥੱਲੇ ਨਾ ਲਾਉਂਦੇ ਹੋਣ। ਹਰ ਕਿਸੇ ਦੇ ਮਾਂ-ਬਾਪ ਸੱਸ ਸਹੁਰਾ ਕੰਮ ਕਰਦੇ ਨੇ। ਭਾਵੇਂ ਆਪਾਂ ਨੂੰ ਦੁੱਖ ਜ਼ਰੂਰ ਲੱਗਦਾ ਜਦੋਂ ਕਈ ਗੱਲਾਂ ਆਪਾਂ ਨੂੰ ਪਤਾ ਲੱਗਦੀਆਂ ਨੇ, ਆਪਾਂ ਉਹ ਨਹੀਂ ਕੀਤੀਆਂ ਹੁੰਦੀਆਂ ਗੀਆਂ, ਵਿੱਚ ਲੋਕਾਂ ਨੇ ਐਵੇਂ ਵਧਾ ਚੜ੍ਹਾ ਕੇ ਕੀਤੀਆਂ ਹੁੰਦੀਆਂ ਨੇ, ਪਰ ਦੂਜਾ ਹੈ ਨਾ ਸੱਚ ਸਮਝ ਲੈਂਦਾ ਗਾ। ਜਿੰਨਾ ਚਿਰ ਤੁਸੀਂ ਕਿਸੇ ਨਾਲ ਵਿਚਰੋਗੇ ਨਹੀਂ, ਕਿਸੇ ਨਾਲ ਮੇਲ ਮਿਲਾਪ, ਉਹਦੇ ਨਾਲ ਜਾ ਕੇ ਗੱਲ ਕਲੀਅਰ ਨਹੀਂ ਕਰੋਗੇ, ਤੁਹਾਨੂੰ ਕਿਵੇਂ ਪਤਾ ਲੱਗੂਗਾ? ਤੁਸੀਂ ਐਵੇਂ ਕਿਸੇ ਦੀਆਂ ਗੱਲਾਂ 'ਚ ਆ ਗਏ। ਬਸ ਹੁਣ ਤਾਂ ਲੋਕ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਚਲੋ ਮੇਰੇ ਨਾਲ ਜਿਵੇਂ ਲਗਾ ਲਓ ਹੈ ਨਾ ਵੀ ਕਿਸੇ ਦੀ ਕੋਈ ਵੀ ਹੈ ਨਾ ਲੜਾਈ ਮੰਨ ਲਓ, ਫਿਰ ਗਾਹਾਂ ਹੈ ਨਾ ਇਹੋ ਜਿਹੇ ਨੇ ਲੋਕ ਵੀ ਗਾਹਾਂ ਉਹ ਐਂ ਕਰਦੇ, ਗਾਹਾਂ ਵੀ ਇਹੋ ਜਿਹੀਆਂ ਗੱਲਾਂ ਫੈਲਾ ਫੈਲਾ ਕੇ ਦੂਸਰਾ ਵੀ ਵੀ ਤੂੰ ਵੀ ਨਾ ਦੁੱਖ 'ਚ ਜਾਈਂ, ਤੂੰ ਵੀ ਨਾ ਦੁੱਖ 'ਚ ਜਾਈਂ, ਐਵੇਂ ਕਰ ਦਿੰਦੇ ਨੇ ਵੀ ਸਾਰੇ ਕਿਸੇ ਨੇ ਵੀ ਦੁੱਖ 'ਚ ਖੜ੍ਹਨਾ ਹੀ ਨਹੀਂ।